ਅੱਜ ਕੱਲ੍ਹ ਰਿਸ਼ਤੇਦਾਰੀਆਂ, ਦੋਸਤੀਆਂ, ਯਾਰੀਆਂ ਸਿਰਫ ਸੋਸ਼ਲ ਮੀਡੀਆ ਦੇ ਸਟੇਟਸ ਸਟੋਰੀਆਂ ਤੱਕ ਹੀ ਸੀਮਤ ਆ। ਲੋਕ ਇੰਟਰਨੈਟ 'ਤੇ ਫੋਟੋ ਪਾਉਣਾ ਜਾਂ ਵੀਡੀਓ ਦੇਖਣ ਨੂੰ ਹੀ ਆਪਣੀ ਜ਼ਿੰਦਗੀ ਸਮਝਦੇ ਆ। ਕੁਦਰਤ ਨਾਲ ਜੁੜਨਾ ਅਤੇ ਪਰਿਵਾਰ 'ਚ ਬਹਿਣਾ ਇਹ ਕਿਸੇ ਨੂੰ ਪਸੰਦ ਨਹੀਂ ਆ। ਉੱਦਾਂ ਬਾਹਰ ਦੇ ਪੱਬਾਂ, ਕਲੱਬਾਂ, ਸ਼ਰਾਬਾਂ ਜਾਂ ਹੋਰ ਫੈਸ਼ਨਾਂ, ਮੇਕਅਪਾਂ ਦੇ ਵਿੱਚ ਸੁੱਖ ਭਾਲਦੇ ਆ, ਜਿਹੜਾ ਕਿ ਉਹਨਾਂ ਨੂੰ ਕਦੀ ਨਹੀਂ ਮਿਲ ਸਕਦਾ।
ਯਾਰ ਬੰਦਾ ਤੇ ਮੈਨੂੰ ਚੰਗਾ ਭਲਾ ਲੱਗਦਾ ਵਾ, ਪਰ ਇਹ ਇੰਨਾ ਦੁਖੀ ਜਿਹਾ ਕਿਉਂ ਆ? ਚੱਲ ਇਹਦੇ ਲਾਗੇ ਜਾ ਕੇ ਪੁੱਛਦੇ ਆ। ਉਹ ਵੀਰ,
ਹਾਂ।
ਯਾਰ ਮੈਨੂੰ ਦੋ ਘੰਟੇ ਹੋ ਗਏ ਮੈਂ ਤੇਰੇ ਵੱਲ ਵੇਖਣ ਡਿਆ, ਤੂੰ ਰੋਈ ਕਾਹਦੇ ਲਈ ਜਾਣ ਡਿਆ ਵਾ?
ਮੈਂ ਵੀਰੇ ਬਹੁਤ ਦੁਖੀ ਆ, ਮੈਂ ਦੱਸ ਨਹੀਂ ਸਕਦਾ ਤੈਨੂੰ।
ਯਾਰ ਦੱਸ ਕਿਹੜੀ ਗੱਲ ਹੋਈ? ਮੇਰੇ ਤੋਂ ਹਰ ਹਰ ਮਸਲੇ ਦਾ ਹੱਲ ਆ ਮੇਰੇ ਤੋਂ।
ਮੈਂ ਤੈਨੂੰ ਬਾਈ ਦੱਸ ਨਹੀਂ ਸਕਦਾ, ਮੈਂ ਬਹੁਤ ਦੁਖੀ ਆ ਜ਼ਿੰਦਗੀ ਤੋਂ ਯਾਰ।
ਯਾਰ ਮੇਰੀ ਗੱਲ ਤੇ ਸੁਣ। ਯਾਰ ਆ ਕੀ ਕਰਨ ਲੱਗਾ ਵਾ?
ਮੇਰਾ ਨਹੀਂ ਜਿਉਣ ਦਾ ਜੀ ਕਰਦਾ, ਮੈਂ ਬਾਈ ਮਰਨਾ ਆ ਹੁਣ।
ਯਾਰ ਹਰ ਮਸਲੇ ਦਾ ਹੱਲ ਮੌਤ ਥੋੜੀ ਹੁੰਦੀ ਆ।
ਛੋਟੇ ਵੀਰ, ਤੂੰ ਹੀ ਦੱਸ, ਕੋਈ ਹੱਲ ਦੱਸ ਯਾਰ।
ਆ ਜਾ ਯਾਰ ਤੂੰ।
ਛੋਟੇ ਵੀਰ, ਉਹ ਬਾਬਾ ਮੇਰੀਆਂ ਪ੍ਰੋਬਲਮ ਸੋਲਵ ਕਰ ਲੂਗਾ ਸਾਰੀਆਂ?
ਉਹ ਤੂੰ ਟੈਨਸ਼ਨ ਨਾ ਲੈ, ਉਹ ਬਾਬਾ ਬੜੀ ਥਾਈਂ ਪੁੱਜਿਆ ਵਾ, ਉਹਨੂੰ ਬੜੇ ਬੜੇ ਪਿੰਡਾਂ 'ਚ ਪੁੱਜਿਆ ਵਾ ਉਹ, ਉਹ ਤੇ ਕੱਢ ਦੂ ਤੇਰੇ ਕੜੇਲ।
ਚੱਲ ਫਿਰ ਲੈ ਜਾ ਵੀਰੇ।
ਆਇਆ।
ਇਸ ਅਣਜਾਣ ਬੰਦੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਛੋਕਰਾ ਜਿਹਾ ਉਹਨੂੰ ਕਿਹੜੀ ਮੌਤ ਦੀ ਡੂੰਘੀ ਖੱਡ ਵੱਲ ਲੈ ਕੇ ਜਾ ਰਿਹਾ। ਕਾਲਾ ਡੂੰਗਾ ਦੇ ਇਹਨਾਂ ਸੰਘਣੇ ਜੰਗਲਾਂ ਨੂੰ ਦੇਖਣ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਇਸ ਗੱਲ 'ਤੇ ਜ਼ਰੂਰ ਗੌਰ ਕਰਨਾ ਚਾਹੀਦਾ ਕਿ ਅੱਜ ਦੇ ਦਿਨਾਂ ਦੇ ਵਿੱਚ ਜਾਂ ਪਹਿਲਾਂ ਵੀ ਲੋਕ ਤਕਰੀਬਨ ਦੁਖੀ ਹੀ ਹੁੰਦੇ ਆ, ਜਿਹੜੇ ਦੁਨਿਆਵੀ ਕੰਮਾਂ ਦੇ ਵਿੱਚ ਸੁੱਖ ਭਾਲਦੇ ਆ। ਜ਼ਿਆਦਾ ਤੋਂ ਜ਼ਿਆਦਾ ਪੈਸਾ ਕਮਾਉਣਾ ਅਤੇ ਸ਼ੋਅਬਾਜ਼ੀ ਅਤੇ ਫੁਕਰਪੁਣੇ ਵਾਲੇ ਲਿਸ਼ਕਾਰਿਆਂ ਨੇ ਦੁਨੀਆ ਨੂੰ ਅੰਨ੍ਹਾ ਕਰਕੇ ਰੱਖਿਆ ਹੋਇਆ।
ਕਿੰਨਾ ਕੀ ਦੂਰ ਆ ਬਾਬਾ? ਘੰਟਾ?
ਆਵੇ ਭਾਜੀ, ਬਸ ਇੱਥੇ ਕੀ ਆ ਗਿਆ ਹੋਵੇ, ਇੱਥੇ ਹੀ ਆ।
ਅੱਧਾ ਘੰਟਾ ਤੇ ਹੋ ਗਿਆ ਤੁਰਦੇ ਨੂੰ ਯਾਰ।
ਇਹ ਮੈਨੂੰ ਮਨੁੱਖਾਂ ਦੀਆਂ ਆਵਾਜ਼ਾਂ ਕਿੱਥੋਂ ਆ ਰਹੀਆਂ? ਇੰਨੇ ਵੀਰਾਨ ਜੰਗਲ 'ਚ ਤਾਂ ਕੋਈ ਮਨੁੱਖ ਆ ਹੀ ਨਹੀਂ ਸਕਦਾ। ਓ ਲੱਗਦਾ ਭਗਤੀ ਕਰ ਕਰਕੇ ਨਾ ਮੈਂ ਦਸਵੇਂ ਦਵਾਰ ਦੇ ਵਿੱਚ ਚੱਲ ਗਿਆ ਤੇ ਇੱਥੇ ਮੈਨੂੰ ਦੇਵਤਾਵਾਂ ਦੀਆਂ ਆਵਾਜ਼ਾਂ ਆ ਰਹੀਆਂ।
ਉਹ ਬਾਬਾ ਕਿੱਥੇ ਮਰ ਗਿਆ ਵਾ?
ਹੈਂ,
ਇਹ ਕੋਈ ਦੇਵਤਾ ਨਹੀਂ, ਕੋਈ ਅਸਰ ਆ ਜਿਹਨੇ ਇਹ ਕਹਿਤਾ ਬਾਬਾ ਕਿੱਥੇ ਮਰ ਗਿਆ।
ਉਹ ਬਾਬਾ ਬਾਬਾ ਕਿੱਥੇ ਮਰ ਗਿਆ ਵਾ?
ਕਮਲਿਆ, ਬਾਬਿਆਂ ਨੂੰ ਇਦਾਂ ਨਹੀਂ ਕਹੀਦਾ,
ਫਿਰ ਕਿੱਦਾਂ ਕਹੀਦਾ ਵਾ?
ਬਾਬਾ ਜੀ ਕਹੀਦਾ ਵਾ।
ਠੀਕ ਭਾਜੀ।
ਅੱਛਾ, ਇਹ ਆ ਉਹ ਦੁਸ਼ਟ ਆਤਮਾਵਾਂ।
ਉਹ ਬਾਬਾ ਮੈਨੂੰ ਲੱਗਦਾ ਜੰਗਲ ਪਾਣੀ ਬੈਠਾ ਹੋਣਾ ਵਾ।
ਹੂੰ, ਓਹੋ, ਇਹ ਦੁਸ਼ਟ ਆਤਮਾਵਾਂ ਜਿਨ੍ਹਾਂ ਨੇ ਮੇਰੀ ਭਗਤੀ ਭੰਗ ਕੀਤੀ ਆ। ਹੂੰ, ਇੱਕ ਤਾਂ ਸ਼ਕਲ ਤੋਂ ਹੀ ਰਾਖਸ਼ ਲੱਗਦਾ ਗੰਜਾ ਆ। ਕੋਈ ਨਾ, ਇਹਦੀ ਤਾਂ ਜ਼ਿੰਦਗੀ ਮੈਂ ਬਰਬਾਦ ਕਰੂੰਗਾ।
ਬਾਬਾ ਜੀ, ਮੈਂ ਇਹਨੂੰ ਤੁਹਾਡੇ ਕੋਲ ਲੈ ਕੇ ਆਇਆ, ਇਹ ਬੜੀ ਇਹਦੀ ਦੁੱਖ ਤਕਲੀਫਾਂ ਇਹਨੂੰ।
ਗੱਲਾਂ ਬਾਅਦ ਚ ਕਰਦੇ ਆ, ਪਹਿਲਾਂ ਬਹਿ ਜਾਓ।
ਬਾਬਾ ਤੇ ਮੈਨੂੰ ਤੱਤਾ ਬੜਾ ਲੱਗਦਾ।
ਕੋਈ ਨਹੀਂ, ਕਰ ਲੈਨੇ ਬਾਬੇ।
ਪਹਿਲਾਂ ਇਹ ਦੱਸ ਵੀ ਤੈਨੂੰ ਮੇਰਾ ਇੱਥੋਂ ਦਾ ਪਤਾ ਕਿੱਦਾਂ ਲੱਗਾ?
ਬਾਬਾ ਜੀ ਤੁਸੀਂ ਆਪ ਸਿਆਣੇ, ਮੈਂ ਬਾਬਾ ਜੀ ਪੁਰਾਣਾ ਤੁਹਾਡਾ ਮੈਂ ਗਾਂਹ ਗਿਆ, ਮੈਨੂੰ ਕਿਉਂ ਨਾ ਪਤਾ ਹੋਊ ਤੁਹਾਡਾ ਐਡਰੈਸ।
ਅੱਛਾ ਅੱਛਾ ਅੱਛਾ, ਤੂੰ ਪਹਿਲਾਂ ਵੀ ਆਉਂਦਾ ਰਿਹਾ? ਯਾਰ ਮੈਨੂੰ ਤਾਂ ਨਹੀਂ ਚੇਤਾ ਆਉਂਦਾ, ਤੂੰ ਕਦੋਂ ਆਇਆ ਹੈ ਮੇਰੇ ਕੋਲ?
ਜਦੋਂ ਮੈਂ ਇੱਕ ਵਾਰੀ ਪੇਪਰਾਂ 'ਚ ਫੇਲ ਹੋ ਗਿਆ ਤੇ ਤੁਸੀਂ ਪਾਸ ਕਰਾਇਆ ਸੀ, ਉਹ ਗੱਲ ਵੱਖਰੀ, ਤੁਸੀਂ ਮੇਰੇ ਤੋਂ ਛਿੱਤਰ ਖਾ ਲਏ ਸੀ ਵੀ ਤੁਸੀਂ ਕਿਹਾ ਸੀ ਵੀ ਮੈਡਮ ਸੈੱਟ ਕਰਾ ਦੇ ਮੇਰੇ ਨਾਲ ਕੋਈ।
ਉਹ ਉਹ ਬ- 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 ਮੇਰੇ ਮੂੰਹ ਸੇ ਨਿਕਲ ਗਈ ਭਈਆ, ਮੇਰੇ ਮੂੰਹ ਸੇ ਨਿਕਲ ਗਈ, ਮੁਝੇ ਮਾਫ ਕਰ ਦੋ ਭਈਆ, ਮੈਂ ਤਾਂ ਮਰ ਗਿਆ ਭਾਈ।
ਚਲੋ ਕੋਈ ਬਾਤ ਨਹੀਂ, ਇਸ ਮੁੱਦੇ ਤੇ ਬਾਤ ਕਰਦੇ।
ਹਾਂ ਹਾਂਜੀ, ਤੁਹਾਡੀ ਕੀ ਪ੍ਰੋਬਲਮ ਜੀ?
ਇਹ ਬਾਬਾ ਜੀ ਮੈਂ ਤੁਹਾਡੇ ਕੋਲ ਲੈ ਕੇ ਆਇਆ ਇਹ ਬੰਦੇ ਨੂੰ, ਇਹ ਬੜਾ ਦੁਖੀ ਦੁਨੀਆਦਾਰੀ ਤੋਂ।
ਉਹ ਤੇ ਸ਼ਕਲ ਤੋਂ ਲੱਗਦਾ, ਪ੍ਰੋਬਲਮ ਦੱਸੋ।
ਤੇ ਬਾਬਾ ਜੀ ਇਹ ਤਾਂ ਹੱਲ ਦੱਸੋ ਨਾ ਇਹਨੂੰ ਕੋਈ ਤੁਸੀਂ।
ਨਹੀਂ ਤੇ ਹੱਲ ਕੀ ਆ, ਮਰ ਜੇ।
ਉਹ ਬਾਬਾ ਜੀ ਮਰਨ ਤੇ ਲੱਗਾ ਸੀ, ਇਹਨੂੰ ਮਰਨ ਤੋਂ ਮੈਂ ਬਚਾਇਆ। ਗੱਡੀ ਰੇਲ ਗੱਡੀ ਥੱਲੇ ਆਉਣ ਲੱਗਾ ਸੀ ਤੇ ਨਹਿਰ 'ਚ ਛਾਲ ਮਾਰਨ ਲੱਗਾ ਸੀ।
ਅੱਛਾ, ਦੋਵੇਂ ਕੰਮ ਇਕੱਠੇ ਹੀ ਕਰ ਦੇਣ ਲੱਗਾ ਸੀ?
ਓਏ ਬਾਬਾ ਜੀ ਥੱਲੋਂ ਦੀ ਨਹਿਰ ਲੰਘਦੀ ਆ ਤੇ ਉੱਤੋਂ ਦੀ ਪਟਰੀ ਬਣੀ ਆ, ਰੇਲ ਦੀ ਪੁਲ ਬਣਿਆ ਵਾ।
ਅੱਛਾ, ਤੇ ਤੂੰ ਕਾਹਤੋਂ ਬਚਾਇਆ?
ਹਾਂਜੀ। ਓਏ ਬਾਬਾ ਜੀ ਮਰ ਜੇ ਲੱਗਾ, ਮੈਂ ਕਿਹਾ ਚਲੋ ਕੀ ਪਾਪ ਲੱਗੂ, ਐਵੇਂ ਬਚਾ ਲਈਏ ਇਹਨੂੰ।
ਅੱਛਾ, ਮੇਰੇ ਹਿਸਾਬ ਨਾਲ ਤੈਨੂੰ ਭੁੱਖ ਪਈ ਹੋਣੀ, ਕੇਲਾ ਕੂਲਾ ਖਾ ਲਿਆ ਹੋਣਾ ਇਹਦੇ ਕੋਲੋਂ।
ਉਹ ਨਹੀਂ ਨਹੀਂ ਬਾਬਾ ਜੀ, ਕਿਹੋ ਜਿਹੀਆਂ ਗੱਲਾਂ ਕਰਨ ਡੇ ਤੁਸੀਂ, ਹਾਸਾ ਸੁੱਝਣ ਡਿਆ, ਬੰਦਾ ਮਰਨ ਦੀਆਂ ਗੱਲਾਂ ਕਰਨ ਡਿਆ ਵਾ।
ਹਾਂ ਵੀ ਭਗਤਾ, ਕਿਹੜੀ ਗੱਲੋਂ ਦੁਖੀ ਆ?
ਬਾਬਾ ਜੀ ਸਾਰੇ ਰਾਹ ਤੁਹਾਡੀਆਂ ਤਾਰੀਫਾਂ ਸੁਣਦਾ ਆਇਆ। ਬਾਬਾ ਜੀ ਜ਼ਿੰਦਗੀ ਤੋਂ ਬਹੁਤ ਦੁਖੀ ਹੋ ਗਿਆ ਬਾਬਾ ਜੀ, ਕੋਈ ਕੰਮ ਨਹੀਂ ਬਣਦਾ, ਕੁਛ ਨਹੀਂ, ਮਰਨ ਨੂੰ ਹੀ ਜੀ ਕਰੀ ਜਾਂਦਾ ਬਾਬਾ ਜੀ।
ਅੱਛਾ, ਤੇ ਮਰ ਕੇ ਕੰਮ ਬਣ ਜੂਗਾ?
ਵੇਖੋ ਬਾਬਾ ਜੀ, ਕਹਿੰਦੇ ਮਰਨ ਤੋਂ ਬਾਅਦ ਬੰਦੇ ਸੁਪਰਸਟਾਰ ਜੇ ਬਣ ਜਾਂਦੇ ਆ, ਵਧੀਆ ਮਤਲਬ ਚੜ ਜਾਂਦੇ ਆ।
ਐ ਇਦਾਂ ਕੁਛ ਨਹੀਂ ਹੁੰਦਾ, ਇਹ ਜਿਹੜੀ ਜ਼ਿੰਦਗੀ ਨਾ ਦੁਬਾਰੇ ਦੁਬਾਰੇ ਨਹੀਂ ਮਿਲਦੀ ਇਹਨੂੰ।
ਬਾਬਾ ਜੀ ਦੁਬਾਰਾ ਤੇ ਆਪਾਂ ਚਾਹੁੰਦੇ ਵੀ ਨਹੀਂ, ਆਹੀ ਤੋਂ ਤੰਗ ਹੋਏ ਪਏ ਆ ਬਹੁਤ ਜ਼ਿਆਦਾ ਬਾਬਾ ਜੀ।
ਤੂੰ ਕੀ ਗੱਲ ਕੀ ਹੈ, ਮੈਨੂੰ ਖੁੱਲ ਕੇ ਦੱਸ ਆਪਣੀ ਸਮੱਸਿਆ।
ਕੋਈ ਸਮੱਸਿਆ ਦਾ
ਤੂੰ ਪਹਿਲਾਂ ਤਾਂ ਮੈਨੂੰ ਆਪਣੇ ਹੱਥ ਵਿਖਾ।
ਬਾਬਾ ਜੀ ਘਰਦਿਆਂ ਨੇ ਪਹਿਲਾਂ ਬਾਹਰ ਭੇਜਿਆ ਸੀ।
ਇੱਕ ਮਿੰਟ, ਹਾਂ ਪਹਿਲਾਂ ਗੱਲ ਦੱਸ ਲੈ।
ਘਰਦਿਆਂ ਨੇ ਬਾਹਰ ਭੇਜਿਆ ਸੀ, ਇਟਲੀ ਗਿਆ ਸੀ।
ਹੂੰ।
ਉੱਥੇ ਇੱਕ ਮੇਮ ਨਾਲ ਗੱਲਬਾਤ ਹੋ ਗਈ।
ਹੈਂ?
ਰਹੀ ਬਾਬਾ ਜੀ ਛੇ ਕੁ ਮਹੀਨੇ ਨਾਲ।
ਅੱਛਾ।
ਫਿਰ ਪਤਾ ਨਹੀਂ ਕੀ ਉਹ ਗੱਲਾਂ ਮੇਰੇ ਨਾਲ ਕਰਦੀ ਰਹੀ, ਭੱਜ ਕੇ ਕਾਲੇ ਨਾਲ ਗਈ ਆ।
ਇਹ ਕਾਲਿਆਂ ਨੇ ਬੜੀ ਜ਼ਿੰਦਗੀ ਖਰਾਬ ਕੀਤੀ ਪਈ। ਹੋਰ?
ਫਿਰ ਕੁਝ ਨਹੀਂ ਬਾਬਾ ਜੀ, ਉੱਥੋਂ ਵੀ ਆ ਗਏ ਘਰੇ, ਵਾਪਸ ਆ ਗਏ। ਫਿਰ ਤੇ ਘਰਦਿਆਂ ਨੇ ਤਿੰਨ ਚਾਰ ਦਿਨ ਤੇ ਬਹੁਤ ਪ੍ਰੈਸ਼ਰ ਜਿਹਾ ਪਾਇਆ, ਡੈਡੀ ਨੇ ਵੀ।
ਕਾਹਦਾ ਪ੍ਰੈਸ਼ਰ?
ਕਹਿਣ ਲੱਗੇ ਵਿਆਹ ਵਿਊਹ ਕਰਾ ਲਾ ਤੂੰ, ਹੁਣ ਜ਼ਿੰਦਗੀ ਤੇਰੀ ਬਣ ਜੂਗੀ, ਕਿੰਨੀ ਦੇਰ ਕੱਲਾ ਮਤਲਬ ਐਵੇਂ ਜ਼ਿੰਦਗੀ ਨਾਲ ਗੁਜ਼ਾਰੀ ਜਾਵੇਂਗਾ। ਫਿਰ ਕੁਝ ਨਹੀਂ ਬਾਬਾ ਜੀ, ਫਿਰ ਆਪਣਾ ਵਿਆਹ ਕਰਾਤਾ। ਵਿਆਹ ਕਰਾਉਣ ਤੋਂ ਬਾਅਦ ਬਾਬਾ ਜੀ ਦੁਖੀ ਇੰਨਾ ਹੋ ਗਿਆ। ਫਿਰ ਤੇ ਕੰਮ ਕਾਰ ਤੁਹਾਨੂੰ ਪਤਾ ਹੀ ਹੈ ਵਿਆਹੇ ਬੰਦੇ ਦੇ ਕਿੰਨੇ ਕੀ ਕੰਮ, ਤੁਸੀਂ ਸਿਆਣੇ ਸਿਆਣੇ ਹੋ।
ਕੀ ਕਿਹਾ ਤੂੰ?
ਵਿਆਹ ਹੋ ਗਿਆ ਬਾਬਾ ਜੀ ਆਪਣਾ।
ਵਿਆਹ ਹੋ ਗਿਆ? ਮਤਲਬ ਮੁੰਡਾ ਤਬਾਹ ਹੋ ਗਿਆ?
ਬਾਬਾ ਜੀ ਇਦਾਂ ਹੀ ਸਮਝੋ। ਪ੍ਰੋਬਲਮ ਬਾਬਾ ਜੀ ਆਹੀ ਆ।
ਇੱਕ ਮਿੰਟ, ਬਾਬੇ ਜਾਣੀ ਜਾਣਾ ਆਪਣਾ ਹੱਥ ਨਹੀਂ, ਖੱਬਾ ਵਿਖਾਓ।
ਬਾਬਾ ਜੀ ਕੀ ਵੇਖਦਾ ਨਹੀਂ ਕੁਛ ਇਹ 'ਚ?
ਬਾਬਾ ਜੀ ਇੱਥੇ ਤੇ ਕੋਈ ਲਕੀਰ ਹੀ ਨਹੀਂ ਹੈਗਾ ਬੱਚਾ ਤੇਰੇ। ਹੂੰ।
ਬਾਬਾ ਜੀ ਕੀ ਹੋ ਗਿਆ?
ਲਕੀਰਾਂ ਕਿੱਥੇ ਗਈਆਂ ਤੇਰੇ ਹੱਥ ਦੀਆਂ?
ਆਹ ਤੇ ਬਾਬਾ ਜੀ ਕੱਪੜੇ ਧੋ ਧੋ, ਭਾਂਡੇ ਮਾਂਜ ਮਾਂਜ ਤੁਸੀਂ ਲਕੀਰਾਂ ਭਾਲਦੇ ਹੋ। ਹੱਥ ਦੀ ਕਹਿੰਦੇ ਲਕੀਰਾਂ ਨਹੀਂ ਦਿਖਦੀਆਂ। ਹੁਣ ਕੀ ਬਾਬਾ ਜੀ ਆਹ ਚੀਜ਼ਾਂ ਦੱਸਣ ਵਾਲੀਆਂ ਥੋੜੀ ਨੇ। ਭਾਂਡੇ ਧਵਾ ਧਵਾ, ਕੱਪੜੇ ਮਾਂਜ ਮਾਂਜ ਕੇ ਬਾਬਾ ਜੀ ਹੱਥ ਦੀ ਲਕੀਰਾਂ ਵੀ ਉੱਡ ਗਈਆਂ ਨੇ। ਤਾਂ ਹੀ ਤੇ ਥੱਲੇ ਕੀ ਬਾਬਾ, ਥੱਲੇ ਦੇ ਹੁਣ ਕੋਈ ਲੈਵਲ ਹੀ ਨਹੀਂ ਬਚਿਆ।
ਇੰਨਾ ਜਨਾਨੀ ਨੇ ਥੱਲੇ ਲਾਇਆ ਤੈਨੂੰ? ਓ ਮਾਈ ਗॉड, ਆ ਜਿਹੜਾ ਭਾਂਡੇ ਮਾਂਜਦਾ ਵਾ, ਆਹੋ ਨੌਆਂ ਚ ਸਰਫ ਫਸਿਆ ਜੇ ਤੇਰੇ।
ਤੁਹਾਨੂੰ ਵੀ ਕਿਤੇ ਸਰਫ ਤੇ ਨਹੀਂ ਦੇ ਗਿਆ ਬਾਬਾ ਜੀ ਇਹ 'ਚ? ਬਾਬਾ ਜੀ ਹੁਣ ਦੱਸੋ ਕੀ ਇਹਦਾ ਕੋਈ ਹੱਲ ਹੁੱਲ ਦਿਓ।
ਬਾਬਾ ਜੀ ਆਹ ਤੇ ਨਕਲੀ ਆ।
ਹਾਲ ਤੇ ਤੇਰਾ ਇੱਕੋ ਹੀ ਆ। ਇਹ ਨਾ ਇੱਕ ਪਿੰਡ ਆ ਰਿਹਾ, ਬਹੁਤ ਖਤਰਨਾਕ ਘਰ ਆ ਉੱਥੇ। ਕਿੰਨਾ ਚਿਰ ਹੋ ਗਿਆ ਸਹੁਰੇ ਗਏ ਨੂੰ?
ਬਾਬਾ ਜੀ ਹੁਣ ਤੇ ਜਾਣ ਨੂੰ ਜੀ ਨਹੀਂ ਕਰਦਾ ਹਜੇ, ਉੱਥੇ ਜਾ ਕੇ ਵੀ ਇਹੀ ਪੰਗੇ ਹੀ ਆ। ਉਹ ਨਾਲ ਦੀ ਭਾਵੇਂ ਹੈ ਚੰਗੀ ਆ, ਹੁਣ ਕੰਮ ਕੁੰਮ ਤੁਹਾਨੂੰ ਪਤਾ ਹੀ ਆ, ਫਿਰ ਵਿਆਹ ਤੋਂ ਬੰਦਾ ਤੰਗ, ਬੰਦੇ ਨੂੰ ਹੀ ਪਤਾ ਹੁੰਦਾ, ਬਾਹਰਲੇ ਨੂੰ ਤੇ ਵਧੀਆ ਹੀ ਲੱਗਦਾ ਬਾਬਾ ਜੀ।
ਹੂੰ। ਹੂੰ।
ਜਿਹਨੇ ਨਹੀਂ ਕਰਾਇਆ ਤਾਂ ਉਹਨੂੰ ਤਾਂ ਇਦਾਂ ਹੀ ਲੱਗਦਾ ਹੋਊਗਾ। ਨਹੀਂ, ਵਿਆਹ ਤੋਂ ਬਾਅਦ ਜ਼ਿੰਦਗੀ ਥੋੜੀ ਬਦਲ ਜਾਂਦੀ ਆ, ਆਪਣੀ ਤੇ ਜਮਾਂ ਹੀ ਬਦਲ ਗਈ ਆ।
ਹੂੰ। ਸਾਲ 'ਚ ਦੋ ਤਿੰਨ ਵਾਰ ਸਹੁਰਿਆਂ ਦੇ ਕੋਲ ਜਾਇਆ ਕਰ,
ਉਹ ਕਾਹਦੇ ਲਈ ਬਾਬਾ ਜੀ?
ਉੱਥੇ ਹੀ ਕਿਰਪਾ ਰੁਕੀ ਆ।
ਠੀਕ ਆ ਬਾਬਾ ਜੀ,
ਜਨਾਨੀ ਖੁਸ਼ ਤੇ ਦੁਨੀਆ ਖੁਸ਼। ਸਵੇਰੇ ਉੱਠ ਕੇ ਆਪਣੀ ਜਨਾਨੀ ਦੇ ਪੈਰੀ ਹੱਥ ਲਾਇਆ ਕਰ,
ਠੀਕ ਆ ਬਾਬਾ ਜੀ। ਬਾਬਾ ਜੀ ਜਨਾਨੀ
ਨਾਲੇ ਆਪਣੇ ਨੌਆਂ 'ਚ ਸੌ- ਅ, ਕੱਢ ਲਿਆ ਕਰ ਸਰਫ।
ਅੱਜ ਜ਼ਿਆਦਾ ਫਸ ਗਈ ਬਾਬਾ ਜੀ।
ਹੂੰ।
ਬਾਬਾ ਜੀ ਆ ਦਿਨ ਚ ਤਿੰਨ ਚਾਰ ਵਾਰ ਧੋਨੇ ਆ ਤੇ ਫਿਰ ਇਦਾਂ ਹੀ ਰਹਿ ਜਾਂਦੇ ਜੀ ਬਾਬਾ ਜੀ।
ਹੂੰ। ਬਾਕੀ ਤੇਰੇ ਆ ਵਿਆਹ ਵਾਲੀਆਂ ਦੁੱਖ ਭਰੀਆਂ ਗੱਲਾਂ ਸੁਣ ਕੇ ਨਾ ਮੇਰਾ ਆਪਣਾ ਮੂਡ ਖਰਾਬ ਹੋ ਗਿਆ, ਮੈਂ ਨਹੀਂ ਅਜੇ ਗੱਲ ਕਰ ਸਕਦਾ।
ਬਾਬਾ ਜੀ ਆ ਗਈ ਬਾਬਾ ਤੇ ਭੱਜ ਗਿਆ ਤੇਰਾ, ਤੂੰ ਐਵੇਂ ਨਾ ਕਰ ਯਾਰ, ਕੀ ਕਹੀ ਜਾਂਦਾ। ਬਾਬਾ ਜੀ ਤੇਰਾ ਭੱਜ ਗਿਆ।
ਮੈਨੂੰ ਹੱਲ ਦੇ, ਮੈਨੂੰ ਹੱਲ ਲੈ ਕੇ ਦੇ ਕੋਈ, ਏਦਾਂ ਨਹੀਂ ਚੱਲਣਾ ਕੰਮ।
ਬਾਬੇ ਨੂੰ ਹੱਲ ਯਾਰ ਇਹ ਤੋਂ।
दिल के अरमा आंसुओं में बह गए, हम वफा करके भी तन्हा रह गए।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਤੁਸੀਂ ਕਿਉਂ ਰੋਈ ਜਾਂਦੇ ਹੋ?
ਤੂੰ ਆਪਣੀ ਮੈਰਿਡ ਲਾਈਫ ਤੋਂ ਦੁਖੀ ਹੈ ਨਾ?
ਬਾਬਾ ਜੀ, ਦੁਖੀ ਨਹੀਂ, ਬਹੁਤ ਦੁਖੀ ਹਾਂ ਬਾਬਾ ਜੀ।
ਸਹਿਜ, ਕੰਮ ਕਰੇਗਾ ਇੱਕ?
ਕਰ ਦਿੰਨਾ ਬਾਬਾ ਜੀ, ਜੋ ਤੁਹਾਡਾ ਹੁਕਮ।
ਉਹ ਜਿਹੜੀ ਕਾਲ ਕੋਠੜੀ ਆ ਨਾ, ਉਹਦੇ ਚ ਭੂਤੀ ਅਲਮਾਰੀ ਚ ਇੱਕ ਕਾਲੇ ਰੰਗ ਦਾ ਚੋਲਾ ਤੇ ਤਿੰਨ ਮਾਲਾ ਪਈਆਂ ਨੇ, ਆ ਲੈ ਆਈ।
ਹਾਂਜੀ। ਲੈ ਆਉਣਾ ਬਾਬਾ ਜੀ। ਹਾਂਜੀ।
ਬਾਬਾ ਜੀ, ਕਾਹਦੇ ਲਈ? ਦੱਸ ਵੀ ਦਿਓ ਬਾਬਾ ਜੀ, ਕਿਉਂ
ਮੇਰੇ ਨਾਲ ਵੀ ਧੱਕਾ ਹੋਇਆ ਸੀ। ਆ ਸਾਧ ਪਤਾ ਮੈਂ ਕਿਉਂ ਬਣਿਆ?
ਕਿਉਂ ਬਾਬਾ ਜੀ?
ਕਿਉਂਕਿ ਮੇਰਾ ਵੀ ਵਿਆਹ ਹੋਇਆ ਸੀ।
ਹੈਂ?
ਓਏ ਭੋਰਤੀ ਓਏ, ਫਟੇ ਮੂੰਹ।